ਘਰ ਦਾ ਵੈਦ ਵਿੱਚ ਤੁਹਾਡਾ ਸਵਾਗਤ ਹੈ। ਅਗਰ ਇਹ ਵੀਡੀਓ ਚੰਗੀ ਲੱਗੇ, like, comment, share ਕਰਨਾ ਨਾ ਭੁੱਲਣਾ। ਤੁਹਾਡਾ ਇੱਕ ਕੀਤਾ ਹੋਇਆ ਸ਼ੇਅਰ ਕਿਸੇ ਨੂੰ ਬਿਮਾਰੀ ਤੋਂ ਰਾਹਤ ਪਹੁੰਚਾ ਸਕਦਾ ਹੈ। ਰੋਜ਼ਾਨਾ ਹੋਰ ਆਉਣ ਵਾਲੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਦਾ ਵਿਸ਼ਾ ਅੰਬ ਦੇ ਚਮਤਕਾਰੀ ਗੁਣ। ਅੰਬ ਨੂੰ ਫਲਾਂ ਦਾ ਰਾਜਾ ਕਿਹਾ ਜਾਂਦਾ ਹੈ। ਅੰਬ ਫਲ ਹੋਣ ਦੇ ਨਾਲ-ਨਾਲ ਇੱਕ ਦਵਾਈ ਦਾ ਵੀ ਕੰਮ ਕਰਦਾ ਹੈ। ਅੰਬ ਨਾਲ ਦਮੇ ਦੀ ਬਿਮਾਰੀ ਦਾ ਇਲਾਜ। ਅੰਬ ਦੀ ਗਿਟਕ ਨੂੰ ਚੂਰਨ ਬਣਾ ਕੇ ਪੰਜ ਗ੍ਰਾਮ ਸਵੇਰੇ ਪਾਣੀ ਨਾਲ ਲਓ, ਦਮੇ ਦੀ ਬਿਮਾਰੀ ਤੋਂ ਛੁਟਕਾਰਾ ਮਿਲੇਗਾ। ਅੰਬ ਨਾਲ ਕੰਨ ਦਰਦ ਦਾ ਇਲਾਜ। ਅੰਬ ਦੇ ਹਰੇ ਪੱਤਿਆਂ ਦਾ ਰਸ ਕੱਢ ਕੇ ਉਸ ਨੂੰ ਗਰਮ ਕਰਕੇ ਦੋ ਚਾਰ ਬੂੰਦਾਂ ਕੰਨ ਵਿੱਚ ਪਾਓ, ਬਿਮਾਰੀ ਖਤਮ ਹੋ ਜਾਵੇਗੀ। ਅੰਬ ਨਾਲ ਸਰੀਰ ਵਿੱਚ ਸ਼ਕਤੀ ਵਧਾਉਣ ਦਾ nuskha. ਅੰਬ ਦੇ ਰਸ ਵਿੱਚ ਸ਼ਹਿਦ ਮਿਲਾ ਕੇ ਸਵੇਰ ਵੇਲੇ ਲਓ, ਨਪੁੰਸਕਤਾ ਦੂਰ ਹੋ ਜਾਵੇਗੀ। ਅੰਬ ਨਾਲ ਪਾਚਨ ਸ਼ਕਤੀ ਵਧਾਉਣਾ। ਪੰਜਾਹ ਮਿਲੀਲੀਟਰ ਅੰਬ ਦਾ ਰਸ ਲੈ ਕੇ ਉਸ ਵਿੱਚ ਪੰਜ ਗ੍ਰਾਮ ਪਿਸੀ ਹੋਈ ਸੁੰਢ ਮਿਲਾ ਦਿਓ, ਪਾਚਨ ਸ਼ਕਤੀ ਵੱਧ ਜਾਵੇਗੀ। ਧੰਨਵਾਦ।